ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Creative Cooking Channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਪਨੀਰ ਦੀ ਭੁਰਜੀ ਬਣਾ ਕੇ ਤਿਆਰ ਕਰਾਂਗੇ ਜੀ। ਸਾਰਿਆਂ ਤੋਂ ਪਹਿਲਾਂ ਆਪਾਂ ਨੇ ਪਿਆਜ਼ ਲਏ ਆ, ਟਮਾਟਰ, ਹਰੀ ਮਿਰਚ, ਥੋੜਾ ਜਿਹਾ ਲਸਣ ਲਿਆ। ਇਹਨਾਂ ਨੂੰ ਆਪਾਂ ਛਿੱਲ ਲਾਂਗੇ, ਧੋ ਕੇ ਆਪਾਂ ਫਿਰ ਇਹਨਾਂ ਨੂੰ ਕੱਟ ਲਾਂਗੇ। ਲਸਣ ਤੇ ਟਮਾਟਰ, ਹਰੀ ਮਿਰਚ, ਇਹਨਾਂ ਨੂੰ ਆਪਾਂ ਪੀਸ ਕੇ ਪੇਸਟ ਬਣਾ ਲਾਂਗੇ ਗ੍ਰਾਈਂਡਰ ਜਾਰ 'ਚ। ਦੇਖੋ ਜੀ, ਪੇਸਟ ਬਣ ਗਿਆ। ਪਿਆਜ਼ ਹੈ ਜਿਹੜੇ ਆਪਾਂ ਨੇ ਚੌਪ ਕਰ ਲਏ। ਗੈਸ ਬਾਲ ਲਾਂਗੇ, ਫਰਾਈ ਪੈਨ ਰੱਖ ਲਿਆ। ਫਰਾਈ ਪੈਨ ਰੱਖ ਕੇ ਤੇਲ ਪਾ ਲਿਆ, ਗਰਮ ਹੋ ਜਾਣ ਤੇ ਆਪਾਂ ਇਹਨੂੰ ਹੁਣ ਜੀਰਾ ਪਾਵਾਂਗੇ। ਜੀਰਾ ਆਪਣਾ ਕਰੈਕਲ ਹੋ ਗਿਆ, ਫਿਰ ਪਿਆਜ਼ ਪਾ ਦਾਂਗੇ। ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ, ਬਰਾਊਨ ਹੋਣ ਤੱਕ ਪਕਾ ਲੈਣਾ ਆਪਾਂ ਨੇ ਚੰਗੀ ਤਰ੍ਹਾਂ ਇਹਨੂੰ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓਜ਼ ਦੇਖ ਕੇ ਤੁਸੀਂ ਰੈਸਪੀ ਜ਼ਰੂਰ ਟਰਾਈ ਕਰਕੇ ਕਮੈਂਟ ਕਰਕੇ ਦੱਸਿਓ। ਪਿਆਜ਼ ਜਿਹੜੇ ਦੇਖੋ ਆਪਣੇ ਫਰਾਈ ਹੋਣ ਲੱਗ ਗਏ ਜੀ, ਹਲਕੇ ਬਰਾਊਨ ਹੋਰ ਹੋ ਜਾਣਗੇ। ਉਸ ਤੋਂ ਬਾਅਦ ਆਪਾਂ ਜਿਹੜਾ ਪੇਸਟ ਬਣਾਇਆ ਉਹ ਪਾ ਦਾਂਗੇ। ਦੇਖੋ ਜੀ, ਪਿਆਜ਼ ਆਪਣੇ ਚੰਗੀ ਤਰ੍ਹਾਂ ਭੁੰਨ ਹੋ ਗਏ। ਇਹਦੇ 'ਚ ਹੁਣ ਆਪਾਂ ਨੇ ਜਿਹੜਾ ਟਮਾਟਰ, ਹਰੀ ਮਿਰਚ ਤੇ ਲਸਣ ਦਾ ਪੇਸਟ ਬਣਾ ਕੇ ਰੱਖਿਆ ਹੋਇਆ ਸੀਗਾ, ਉਹ ਪਾ ਦਾਂਗੇ। ਇਹਨੂੰ ਵੀ ਭੁੰਨ ਲਾਂਗੇ ਚੰਗੀ ਤਰ੍ਹਾਂ। ਇਹ ਤੇਲ ਮੈਂ ਇੱਕ ਸਾਈਡ ਇਸ ਕਰਕੇ ਕੱਢਿਆ ਸੀਗਾ ਕਿਉਂਕਿ ਇਹ 'ਚ ਲਸਣ ਹੈ, ਲਸਣ ਫਿਰ ਚੰਗੀ ਤਰ੍ਹਾਂ ਨਾਲ ਜਿਹੜਾ ਇਹ ਫਰਾਈ ਹੋ ਜਾਊਗਾ, ਕੱਚੀ ਸਮੈਲ ਨਹੀਂ ਆਊਗੀ। ਬਾਅਦ 'ਚ ਆਪਾਂ ਇਹਨਾਂ ਨੂੰ ਪਿਆਜ਼ ਨੂੰ ਤੇ ਸਾਰੇ ਮਿਕਸਚਰ ਨੂੰ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ। ਬਿਲਕੁਲ ਚੰਗੀ ਤਰ੍ਹਾਂ ਨਾਲ ਹੁਣ ਆਪਾਂ ਨੇ ਇਹਨੂੰ ਪਕਾ ਲੈਣਾ ਹੈ ਜੀ। ਬਿਲਕੁਲ ਚੰਗੀ ਤਰ੍ਹਾਂ ਪਕਾਵਾਂਗੇ ਜਦੋਂ ਤੱਕ ਇਹਦਾ ਜਿਹੜੀ ਕੱਚੇਪਨ ਦੀ ਸਮੈਲ ਹੈ ਜਿਹੜੀ ਉਹ ਨਹੀਂ ਖਤਮ ਹੋ ਜਾਂਦੀ ਲਸਣ ਦੀ। ਜੇ ਲਸਣ ਕੱਚਾ ਰਹਿ ਗਿਆ ਤਾਂ ਫਿਰ ਉਹ ਟੇਸਟ ਨਹੀਂ ਵਧੀਆ ਲੱਗਦਾ ਹੈਗਾ। ਵੈਸੇ ਤੁਸੀਂ ਸਕਿਪ ਵੀ ਕਰ ਸਕਦੇ ਹੋ। ਮੈਂ ਪਾ ਲਿਆ ਸੀ। ਦੇਖੋ ਮਸਾਲਾ ਜਿਹੜਾ ਆਪਣਾ ਭੁੰਨਣ ਹੋਣ ਲੱਗ ਗਿਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਪਕਾਵਾਂਗੇ। ਪਨੀਰ ਲੈ ਲਿਆ ਆਪਾਂ ਨੇ, ਇਹ ਸੌ ਕੁ ਗ੍ਰਾਮ ਪਨੀਰ ਹੈ। ਇਹਨੂੰ ਹੱਥ ਨਾਲ ਹੀ ਕ੍ਰਸ਼ ਕਰ ਲੈਣਾ ਹੈ, ਕੱਦੂਕਸ ਨਹੀਂ ਕਰਨਾ, ਨਾ ਹੀ ਆਪਾਂ ਇਹਨੂੰ ਹੱਥ ਨਾਲ ਹੀ ਇਹਨੂੰ ਆਪਾਂ ਕਰ ਲਾਂਗੇ। ਕਰੰਬਲ ਹੋਏਗਾ ਨਾ ਜੇ ਪਨੀਰ ਤਾਂ ਬਹੁਤ ਵਧੀਆ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਭੁਰਜੀ। ਕਿਤੇ ਵੱਡਾ ਪੀਸ ਆਉਂਦਾ ਹੈ, ਕਿਤੇ ਬਿਲਕੁਲ ਮੈਸ਼ ਹੋ ਕੇ ਬਹੁਤ ਵਧੀਆ ਲੱਗਦਾ ਹੈ। ਦੇਖੋ ਮਸਾਲਾ ਜਿਹੜਾ ਆਪਣਾ ਬਿਲਕੁਲ ਚੰਗੀ ਤਰ੍ਹਾਂ ਤਿਆਰ ਹੋ ਗਿਆ। ਮੈਂ ਇਹਦੇ 'ਚ ਪਾਣੀ ਪਾ ਕੇ ਦੁਬਾਰਾ ਫੇਰ ਤੋਂ ਇਹਨੂੰ ਭੁੰਨ ਲਿਆ ਚੰਗੀ ਤਰ੍ਹਾਂ। ਦੇਖੋ ਹੁਣ ਜਿਹੜਾ ਇਹ ਲਸਣ ਹੈ ਇਹਦੇ ਵਿੱਚ ਕੱਚਾ ਨਹੀਂ ਰਿਹਾ ਔਰ ਇਹ ਮਸਾਲਾ ਜਿਹੜਾ ਫਲਫੀ ਹੋ ਗਿਆ ਲੱਗਦਾ ਹੋਣਾ ਤੁਹਾਨੂੰ। ਹੁਣ ਇਹਦੇ ਵਿੱਚ ਆਪਾਂ ਮਸਾਲੇ ਪਾਵਾਂਗੇ, ਲੂਣ, ਹਲਦੀ, ਗਰਮ ਮਸਾਲਾ, ਧਨੀਆ ਪਾਊਡਰ, ਹਲਕਾ ਜਿਹਾ ਅਮਚੂਰ ਪਾ ਲਿਆ, ਬਿਲਕੁਲ ਥੋੜ੍ਹੀ ਜਿਹੀ ਇੱਕ ਪਿੰਚ ਜਿਹੜੀ ਲਾਲ ਮਿਰਚ ਪਾ ਲਾਂਗੇ। ਇਹਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ ਨਾਲ, ਬਿਲਕੁਲ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਬਸ ਹੁਣ ਇਹਦੇ ਵਿੱਚ ਆਪਾਂ ਪਨੀਰ ਐਡ ਕਰ ਦਾਂਗੇ। ਪਨੀਰ ਨੂੰ ਆਪਾਂ ਬਹੁਤ ਅੱਛੀ ਤਰ੍ਹਾਂ ਮਿਕਸ ਕਰ ਲੈਣਾ ਹੈ। ਲਓ ਜੀ, ਦੇਖੋ ਪਨੀਰ ਜਿਹੜਾ ਆਪਣਾ ਚੰਗੀ ਤਰ੍ਹਾਂ ਮਿਕਸ ਹੋ ਗਿਆ। ਬਹੁਤ ਫਟਾਫਟ ਬਣਨ ਵਾਲੀ ਰੈਸਪੀ ਹੈ ਇਹ। ਜਦੋਂ ਵੀ ਆਪਾਂ ਨੂੰ ਕੋਈ ਚੀਜ਼ ਹੋਰ ਸਮਝ ਨਾ ਆਵੇ, ਘਰੇ ਦੁੱਧ ਪਿਆ ਹੋਵੇ ਤਾਂ ਆਪਾਂ ਪਨੀਰ ਘਰੇ ਫਾੜ ਕੇ ਇਹ ਇਸ ਤਰ੍ਹਾਂ ਸਬਜ਼ੀ ਬਣਾ ਸਕਦੇ ਹਾਂ। ਪਨੀਰ ਦੀ ਭੁਰਜੀ ਵੈਸੇ ਨਾਰਮਲੀ ਸਾਰਿਆਂ ਨੂੰ ਪਸੰਦ ਹੁੰਦੀ ਹੈ। ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਇਹ। ਖਾਣ 'ਚ ਟੇਸਟੀ ਲੱਗਦੀ ਹੈ, ਬੱਚਿਆਂ ਨੂੰ ਵੀ ਪਸੰਦ ਆਉਂਦੀ ਹੈ ਇਹ। ਆਪਾਂ ਇਹਨੂੰ ਸਰਵ ਕਰ ਲਾਂਗੇ ਹੁਣ। ਦੇਖੋ ਬਿਲਕੁਲ ਇਹ ਸੁੱਕੀ ਨਹੀਂ ਹੈਗੀ, ਪੂਰੀ ਪਰੌਂਠਿਆਂ ਨਾਲ ਜਿਸ ਜਿਵੇਂ ਵੀ ਤੁਸੀਂ ਸਿੰਪਲ ਰੋਟੀ ਨਾਲ ਜਿਸ ਤਰ੍ਹਾਂ ਵੀ ਤੁਹਾਨੂੰ ਵਧੀਆ ਲੱਗੇ ਤੁਸੀਂ ਇਹਨੂੰ ਖਾ ਸਕਦੇ ਹੋ। ਰੈਸਪੀ ਵਧੀਆ ਲੱਗੇ ਲਾਈਕ ਕਰਨਾ। ਧੰਨਵਾਦ ਜੀ ਸਾਰਿਆਂ ਦਾ।